ਸਰਕਾਰ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਵੀ ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ ਇਹ ਸਾਡੇ ਲਈ ਕੋਈ ਰਾਜਨੀਤਿਕ ਜਾਂ ਕਾਰੋਗਾਰ ਨਹੀਂ ਹੈ ਕਿ ਸਾਡੀ ਆਸਥ ਹੈ ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਇਹ ਪ੍ਰਮਾਤਮਾ ਤੋਂ ਮੰਗਦੇ ਹਾਂ ਕਿ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਨੂੰ ਜਿਹਨਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਉਹਨਾਂ ਦੀ ਸੇਵਾ ਸੰਭਾਲਦਾ ਅਸੀਂ ਜ਼ਿੰਮੇਦਾਰੀ ਮੰਗਦੇ ਆ ਉਹਨਾਂ ਦੀ ਸੇਵਾ ਸੰਭਾਲ ਦੀ ਕਿ ਖਾਲਸਾ ਜੀ ਨੂੰ ਬਖਸ਼ੋ ਤੇ ਅਸੀਂ ਉੱਥੇ ਮੱਥਾ ਟੇਕਣ ਨਹੀਂ ਜਾ ਸਕਦੇ ਕਿਉਂਕਿ ਪਾਕਿਸਤਾਨ ਨਾਲ ਸੰਬੰਧ ਖਰਾਬ ਨਹੀਂ ਹੈ ਮੈਦ ਘੇੜ ਜਾਦੇ ਉਹਨਾਂ ਨੂੰ ਕਿਉਂਕਿ ਉਹ ਉਹ ਫਿਰ ਉਧਰਲੇ ਪਾਸੇ ਆਉਂਦਾ ਨਾ ਘਾਟਾ ਪੈ ਜਾਊਗਾ ਪ੍ਰੋਡਿਊਸਰ ਉਹ ਨੇ ਮੈਂ ਹੈਰਾਨ ਆ ਮੀਡੀਆ ਤੋਂ ਉਹੀ ਮੀਡੀਆ ਹੁਣ ਇਹਨੂੰ ਪੋਜਿਟਿਵ ਬਣਾ ਰਿਹਾ ਦੇਖਿਓ ਸੰਦੂਰ ਕੇ ਬਾਦ ਕੈਸੇ ਪਾਕਿਸਤਾਨ ਕੋ ਹਰਾਇਆ ਨਾਲੇ ਕਹਿੰਦੇ ਸਪੋਰਟਸ ਨੂੰ ਲੱਗ ਰੱਖੋ ਨਾਲੇ ਸੰਦੂਰ ਨਾਲ ਜੁੜੀ ਜਾਂਦੇ ਆ ਉਹ ਤਾਂ ਕਰ ਜੋ ਤਾਂहां ਤੋਂ ਹੁਕਮ ਆਉਂਦਾ ਤਾਂ ਉਹੀ ਕਹਿੰਦੇ ਵਿਚਾਰੇ ਪਰ ਅਸੀਂ ਇਦਾਂ ਨਹੀਂ ਹੈਗੇ ਅੱਜ ਤਾਂ ਆਪਣੇ ਵਿਚਾਰ ਸਪਸ਼ਟ ਤੌਰ ਤੇ ਲੋਕਾਂ ਨੂੰ ਦੱਸਾਂਗੇ ਕਿਉਂਕਿ ਸਾਡਾ ਕਲਚਰ ਸਮਝ ਆ ਜੀ ਸਾਡੇ ਜਿਹੜੇ ਉਧਰ ਰਹਿ ਗਿਆ ਇੱਕ ਭਾਈ ਇੱਕ ਭਾਈ ਇੱਧਰ ਰਹਿ ਗਿਆ ਸੀ ਤਾਂ ਐਂ ਤਰਸੀ ਜਾਂਦੇ ਆ ਜੀ ਮਿਲਣ ਨੂੰ ਸੋ ਦੋਨੋਂ ਜਿਹੜੀਆਂ ਖਾਸ ਤੌਰ ਤੇ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ ਜਿਹੜੀਆਂ ਦੋਨੋਂ ਜਿਹੜੇ ਸਾਡੇ ਸਮਝਦੇ ਸਾਡੇ ਲਈ ਤਾਂ ਇਹ ਤੀਰਥ ਸਥਾਨ ਨੇ ਇੱਕ ਤਾਂ ਮੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਨਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਉਹਨੇ ਜ਼ਿੰਦਗੀ ਦੇ ਆਖਰੀ ਜਿਹੜੇ ਸਾਲ ਸੀ ਉਹ ਬਤਾਏ ਤੋਂ ਸਾਡੇ ਲਈ ਤਾਂ ਬਹੁਤ ਵੱਡਾ ਮਹਿਨਾ ਇਸ ਗੱਲ ਦਾ ਅਫਗਾਨਿਸਤਾਨ ਨੂੰ ਤੁਸੀਂ ਭੇਜ ਦਿੰਨੇ ਹੋ ਨਾਲ ਦੀ ਨਾਲ ਜਿਹੜੀ ਮਦਦ ਪੰਜਾਬ ਲਈ ਤੁਹਾਡੇ ਕੋਲ ਟਾਈਮ ਬਹੁਤ ਲੇਟ ਮਿਲਦਾ